ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਅੱਜ doctor B D Sachdeva memorial welfare society ਵੱਲੋਂ ਜੋ ਸਮੇਂ-ਸਮੇਂ ਤੇ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਚਾਹੇ ਉਹ ਇੱਥੇ ਪਾਣੀ ਆਇਆ ਸੀ ਬਾੜ੍ਹ ਦਾ, ਉਦੋਂ ਇੱਥੇ ਚਾਹੇ ਰਾਸ਼ਨ ਸੀ, ਚਾਹੇ ਪੱਠਿਆਂ ਦੀ ਸੇਵਾ ਸੀ, ਚਾਹੇ ਕੱਪੜਿਆਂ ਦੀ ਸੇਵਾ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਸੀ, ਚਾਹੇ ਕੋਈ ਦਵਾਈਆਂ ਦੀ, ਤਾਂ ਬੀਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਲੋਕਾਂ ਦੀ ਸੇਵਾ ਕੀਤੀ। ਉਸੇ ਤਰ੍ਹਾਂ ਸਾਡੀ ਸੁਸਾਇਟੀ ਦੇ ਵਿੱਚ ਜਦੋਂ ਵੀ ਕੋਈ ਖਾਸ ਦਿਨ ਆਉਂਦਾ ਹੈ ਜਾਂ ਸਾਡੀ ਕਿਸੇ ਸੁਸਾਇਟੀ ਦੇ ਮੈਂਬਰ ਦਾ ਕੋਈ ਜਨਮ ਦਿਨ ਹੁੰਦਾ ਹੈ, ਤਾਂ ਸਾਡੀ ਸੁਸਾਇਟੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਜ਼ਰੂਰ ਕੀਤਾ ਜਾਂਦਾ ਹੈ। ਤਾਂ ਉਸੇ ਤਰ੍ਹਾਂ ਅੱਜ ਮੇਰੇ ਜਨਮ ਦਿਨ ਤੇ ਮੇਰੀ ਸੁਸਾਇਟੀ ਵੱਲੋਂ ਅੱਜ ਰੇਤੇ ਵਾਲੀ ਭੈਣੀ 'ਚ ਅ, ਪੰਜ ਸਿਲਾਈ ਮਸ਼ੀਨਾਂ ਦਿੱਤੀਆਂ ਗਈਆਂ ਨੇ, ਜੋ ਇੱਥੋਂ ਦੀਆਂ ਬੱਚੀਆਂ ਭੈਣਾਂ ਜੋ ਸਿਲਾਈ ਸਿੱਖ ਸਕਣ ਔਰ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਇੱਥੇ ਬਕਾਇਦਾ ਇੱਕ ਅਮ, ਭੈਣ ਨੂੰ ਸਾਰੀਆਂ ਪਿੰਡ ਦੀਆਂ ਜਿਹੜੇ ਲੜਕੀਆਂ ਨੇ, ਉਹਨਾਂ ਨੂੰ ਸਿਲਾਈ ਸਿਖਾਈ ਜਾਏਗੀ ਤਾਂ ਕਿ ਉਹ ਆਪਣਾ ਅ, ਸਵੈ ਰੁਜ਼ਗਾਰ ਪ੍ਰਾਪਤ ਕਰ ਸਕਣ। ਔਰ ਜਿਵੇਂ ਜਿਵੇਂ ਅੱਗੇ ਅ, ਇੱਥੇ ਸਾਨੂੰ ਰਿਸਪੌਂਸ ਮਿਲੇਗਾ, ਅਸੀਂ ਇੱਥੇ ਹੋਰ ਵੀ ਮਸ਼ੀਨਾਂ ਦਾ ਵਾਧਾ ਕਰਾਂਗੇ ਜੀ। ਧੰਨਵਾਦ ਜੀ।